ਖਾਲੀ ਕੰਡਾ ਤੇ ਉਸ ਦੀ ਚਾਲ ਆਪਾਂ ਕਿਸ ਤਰੀਕੇ ਨਾਲ ਦੇਖ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੱਲੀ ਪਲੀ ਨੂੰ ਟੰਗ ਕੇ ਅਤੇ ਇਹ ਚੀਜ਼ ਬਿਲਕੁਲ ਪਿੱਛੇ ਕਰਕੇ ਆਪਾਂ ਦੇਖਣਾ ਹੈ ਕਿ ਜਿਹੜਾ ਕੰਡੇ ਦਾ ਸਕੇਲ ਆ, ਉਹ ਬਿਲਕੁਲ ਇਹਦੇ ਵਿਚਕਾਰ ਆਵੇ ਨਾ। ਆਪਣੇ ਵੱਟੇ ਦੇਖਣੇ ਹੈ, ਵੱਟਿਆਂ ਦੇ ਵਿੱਚ 2025 ਜਿਹੜੀ ਹੈਗੀ ਹੈ ਸਾਲ ਦੀ ਮੋਹਰ ਲੱਗੀ ਹੋਈ ਹੈ। ਤਿੰਨਾਂ ਵੱਟਿਆਂ ਦੇ ਵਿੱਚ ਸੇਮ ਇੱਕੋ ਮੋਹਰ ਹੈ, ਯਾਨੀ ਕਿ ਤਸਦੀਕ ਹੋਏ ਹੋਏ ਵੱਟੇ ਨੇ।
ਜੀ।
ਉਸ ਤੋਂ ਬਾਅਦ ਆਪ ਉੱਪਰ ਨਾ ਨੀਚੇ ਨਾ ਇੱਧਰ ਉੱਧਰ ਕਿਸੇ ਪਾਸੇ ਜਿਹੜਾ ਹੈ ਉਹ ਟੱਚ ਨਹੀਂ ਕਰਦਾ ਹੋਣਾ ਚਾਹੀਦਾ।
ਜੀ।
ਤੇ ਉਸ ਤੋਂ ਬਾਅਦ ਆਪਾਂ ਵੱਟੇ ਪਲੀ ਦੇ ਉੱਪਰ ਟੰਗ ਕੇ ਫੇਰ ਆਪਾਂ ਜਿਹੜਾ ਹੈਗਾ ਬੋਰੀ ਰੱਖਣੀ ਹੈ। ਕੰਡਾ ਜਿਹੜਾ ਹੈ ਉਹ ਇੱਕ ਸਮਤਲ ਜ਼ਮੀਨ ਤੇ ਹੋਣਾ ਚਾਹੀਦਾ, ਯਾਨੀ ਕਿ ਪੱਧਰ ਜ਼ਮੀਨ ਹੋਣੀ ਚਾਹੀਦੀ ਹੈ, ਉੱਚਾ ਨੀਵਾਂ ਕੋਈ ਵੀ ਪੈਰ ਹੈ ਇਹਦਾ ਉਹ ਨਹੀਂ ਹੋਣਾ ਚਾਹੀਦਾ। ਤੇ ਕੰਡੇ ਉੱਪਰ ਇੱਕ ਪਲੇਟ ਲੱਗੀ ਹੋਣੀ ਚਾਹੀਦੀ ਹੈ ਜਿਸ ਉੱਪਰ ਉਸ ਦਾ ਕੰਡਾ ਨੰਬਰ ਅਤੇ ਕੁੱਲ ਵੱਧ ਤੋਂ ਵੱਧ ਕਿੰਨਾ ਭਾਰ ਇਸ ਕੰਡੇ ਤੇ ਜੋਖਿਆ ਜਾ ਸਕਦਾ ਹੈ, ਉਹ ਚੀਜ਼ ਆਪਾਂ ਦੇਖਣੀ ਹੈ। ਫਿਰ ਉਸ ਤੋਂ ਬਾਅਦ ਆਪਾਂ ਬੋਰੀਆਂ ਦਾ ਵਜ਼ਨ ਕਰਨਾ ਹੈ। ਤੇ ਅਗਰ ਕਿਸਾਨ ਵੀਰਾਂ ਨੂੰ ਧੜਾ ਨਹੀਂ ਪਤਾ ਲੱਗਦਾ ਵੀ ਕਿੰਨਾ ਸੈੱਟ ਕਰਨਾ ਹੈ, ਜਾਂ ਕਈ ਥਾਵਾਂ ਤੇ 700 ਗ੍ਰਾਮ ਕਰੀ ਜਾਂਦੇ ਨੇ, ਕਈਆਂ ਤੇ 600 ਗ੍ਰਾਮ, ਤਾਂ ਖਾਲੀ 10 ਬੋਰੀਆਂ ਦਾ ਵਜ਼ਨ ਤੁਸੀਂ ਕੰਡੇ ਤੇ ਕਰਾ ਲੈਣਾ ਹੈ ਤੋਲ ਲੱਗਣ ਤੋਂ ਪਹਿਲਾਂ। ਉਸ ਤੋਂ ਬਾਅਦ ਉਸ ਨੂੰ 10, ਜਿੰਨਾ ਵਜ਼ਨ ਆਊਗਾ ਉਸ ਨੂੰ 10 ਤੇ ਭਾਗ ਕਰਕੇ ਆਪਾਂ ਦੇਖ ਲੈਣਾ ਹੈ, ਸੋ ਉਸ ਅਕੋਰਡਿੰਗ ਵੀ ਧੜਾ ਸੈੱਟ ਕਰ ਸਕਦੇ ਹਾਂ, ਜਾਂ ਤਕਰੀਬਨ ਜੇ ਓਵਰਆਲ ਲੈਣਾ ਤਾਂ 600 ਗ੍ਰਾਮ ਆਪਾਂ ਜਿਹੜਾ ਹੈਗਾ ਧੜਾ ਉਹ ਲੈਣਾ ਹੈ, ਇਸ ਤੋਂ ਵੱਧ ਨਹੀਂ ਲੈਣਾ ਹੈ।
ਜੇ ਕਿਸਾਨ ਚਾਹੇ ਤਾਂ ਵਿਚਕਾਰ ਤੋਲ ਰੋਕ ਕੇ ਵਜਨ ਉਹ ਦੇਖ।